ਦੇਖੋ, ਇਹ ਇੱਕ ਬੜਾ ਕੋਈ ਦਲੇਰ ਤੇ ਹਿੰਮਤ ਵਾਲਾ ਲੀਡਰ ਹੀ ਇਦਾਂ ਦਾ ਐਲਾਨ ਕਰ ਸਕਦਾ ਹੈਗਾ, ਜਿਸ ਤਰ੍ਹਾਂ ਦਾ ਐਲਾਨ ਅੱਜ ਸ਼੍ਰੀ ਅਰਵਿੰਦ ਕੇਜਰੀਵਾਲ ਨੇ ਕੀਤਾ ਆ, ਕਿਉਂਕਿ ਜੋ ਲੋਕ ਅਰਵਿੰਦ ਕੇਜਰੀਵਾਲ ਨੂੰ ਜਾਣਦੇ ਨੇ, ਉਹਨਾਂ ਨੂੰ ਪਤਾ ਆ ਕਿ ਉਹ ਇਨਕਮ ਟੈਕਸ ਕਮਿਸ਼ਨਰ ਸੀ ਇਸ ਸਿਆਸਤ ਵਿੱਚ ਆਉਣ ਤੋਂ ਪਹਿਲਾਂ, ਤੇ ਜੇ ਪੈਸੇ ਕਮਾਉਣੇ ਹੁੰਦੇ ਤਾਂ ਉੱਥੇ ਬਥੇਰੇ ਪੈਸੇ ਉਹ ਕਮਾ ਲੈਂਦੇ। ਉਹਨਾਂ ਨੇ ਜਿਸ ਤਰੀਕੇ ਦੇ ਨਾਲ ਮੁੱਖ ਲਈ ਰਾਜਨੀਤੀ ਕੀਤੀ ਔਰ ਬੀਜੇਪੀ ਨੂੰ ਇਹ ਗਵਾਰਾ ਨਹੀਂ ਸੀ, ਇਸ ਕਰਕੇ ਉਹਨਾਂ ਨੇ ਝੂਠੇ ਆਰੋਪ ਲਗਾ ਕੇ ਕਦੇ ਉਹਨਾਂ ਨੂੰ ਚੋਰ ਆਖਿਆ, ਕਦੇ ਉਹਨਾਂ ਨੂੰ ਭ੍ਰਿਸ਼ਟਾਚਾਰੀ ਕਿਹਾ ਔਰ ਆਪਣੀਆਂ ਏਜੰਸੀਆਂ ਨੂੰ ਵਰਤ ਕੇ ਉਹਨਾਂ ਨੂੰ ਨਜਾਇਜ਼ ਤੌਰ ਤੇ ਹਿਰਾਸਤ ਦੇ ਵਿੱਚ ਰੱਖਿਆ, ਜਿਸ ਦੀ ਪੁਸ਼ਟੀ ਜਿਹੜੀ ਹੁਣ ਮਾਨਯੋਗ ਸੁਪਰੀਮ ਕੋਰਟ ਨੇ ਵੀ ਕੀਤੀ ਹੈਗੀ ਹੈ। ਸੋ ਇਸ ਕਰਕੇ ਜਿਹੜਾ ਹਾਲਾਂਕਿ ਬੀਜੇਪੀ ਨੇ ਬਹੁਤ ਦਬਾਅ ਪਾਇਆ ਸੀ ਕਿ ਉਹ ਆਪਣਾ ਅਸਤੀਫਾ ਦਿਓ, ਐਜ ਏ ਮੁੱਖ ਮੰਤਰੀ ਅਸਤੀਫਾ ਦਿਓ, ਅੱਜ ਅਰਵਿੰਦ ਕੇਜਰੀਵਾਲ ਜੀ ਨੇ ਬੜਾ ਸਪਸ਼ਟ ਤੌਰ ਤੇ ਕਿਹਾ, ਜੇਕਰ ਉਸ ਟਾਈਮ ਤੇ ਉਹ ਅਸਤੀਫਾ ਦਿੱਤਾ ਹੁੰਦਾ ਤਾਂ ਬੀਜੇਪੀ ਦਾ ਇੱਕ ਮਕਸਦ ਪੂਰਾ ਹੋ ਜਾਣਾ ਸੀ, ਕਿਉਂਕਿ ਬੀਜੇਪੀ ਜਿਸ ਤਰੀਕੇ ਨਾਲ ਵਿਰੋਧੀ ਪਾਰਟੀਆਂ ਦੀ ਸਰਕਾਰਾਂ ਨੂੰ ਤੋੜਦੀ ਹੈ, ਉਹ ਐਮਐਲਏ ਨੂੰ ਖਰੀਦਦੀ ਹੈਗੀ ਹੈ ਤੇ ਆਪਣਾ ਉੱਥੇ ਜਿਹੜੀ ਕਿ ਡੰਡਾ ਚਲਾਉਂਦੀ ਹੈਗੀ ਹੈ, ਉਹ ਉਹਨਾਂ ਦਾ ਮਕਸਦ ਪੂਰਾ ਹੋ ਜਾਣਾ ਸੀ, ਜਿਹੜੀ ਕਿ Aam Aadmi Party ਉਹਨਾਂ ਦਾ ਮਕਸਦ ਕਦੇ ਪੂਰਾ ਨਹੀਂ ਹੋਣ ਦੇ ਸਕਦੀ। ਔਰ ਜਿਹੜਾ ਹੁਣ ਇਹ ਲੋਕਾਂ ਦੀ ਕਚਹਿਰੀ ਦੇ ਵਿੱਚ ਗਏ ਨੇ, ਲੋਕਾਂ ਦੀ ਕਚਹਿਰੀ ਦੇ ਵਿੱਚ ਜਾਣਾ ਔਰ ਇਹ ਕਹਿਣਾ ਕਿ ਜੇਕਰ ਮੈਂ ਇਮਾਨਦਾਰ ਹਾਂ, ਤੁਹਾਨੂੰ ਲੱਗਦਾ ਹੈ ਕਿ ਮੈਂ ਬੇਦਾਗ ਹਾਂ, ਤਾਂ ਤੁਸੀਂ ਮੇਰਾ ਰੱਜ ਕੇ ਸਾਥ ਦਿਓ। ਔਰ ਲੋਕਾਂ ਨੇ ਲਗਾਤਾਰ ਜਿਹੜਾ ਅਰਵਿੰਦ ਜੀ ਦਾ ਸਾਥ ਦਿੱਤਾ, ਚਾਹੇ 2020 ਦੀ ਗੱਲ ਹੋਵੇ, ਉਦੋਂ ਵੀ ਉਹ ਮਤਲਬ ਹਿੰਦੁਸਤਾਨ ਦੇ ਪਹਿਲੇ ਐਸੇ ਨੇਤਾ ਸੀ ਜੋ ਲੋਕਾਂ ਦੇ ਵਿੱਚ ਆਪਣੇ ਕੰਮਾਂ ਨੂੰ ਲੈ ਕੇ ਗਏ ਸੀ ਔਰ ਕਿਹਾ ਸੀ ਲੋਕਾਂ ਨੂੰ, ਜੇਕਰ ਤੁਹਾਨੂੰ ਮੇਰੇ ਕੰਮ ਪਸੰਦ ਨੇ, ਮੈਂ ਜੋ ਕੰਮ ਕੀਤੇ ਆ, ਤਾਂ ਮੈਨੂੰ ਵੋਟਾਂ ਪਾਇਓ, ਅਦਰਵਾਇਜ਼ ਨਹੀਂ ਪਾਇਓ। ਤੇ ਮੈਨੂੰ ਲੱਗਦਾ ਵੀ ਇਦਾਂ ਦਾ ਜਿਹੜਾ ਦਲੇਰਾਨਾ ਕਦਮ, ਇਦਾਂ ਦਾ ਜਿਹੜਾ ਐਲਾਨ ਆ, ਉਸ ਦੇ ਲਈ ਬਹੁਤ ਵੱਡੀ ਹਿੰਮਤ ਚਾਹੀਦੀ ਹੈ। ਇਹੋ ਜਿਹਾ ਐਲਾਨ ਸ਼੍ਰੀ ਅਰਵਿੰਦ ਕੇਜਰੀਵਾਲ ਵਰਗਾ ਨੇਤਾ ਹੀ ਕਰ ਸਕਦਾ।